ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਸੋਹਣੀ ਸੁਨੱਖੀ ਜਨਾਨੀ ਨੇ ਖੋਲ ਲਿਆ ਡੇਰਾ ਤੇ ਫਿਰ ਸੰਗਤਾਂ ਦੀ ਲੱਗੀ ਭੀੜ। ਤੁਸੀਂ ਵੀ ਨਜ਼ਰ ਵੀਡੀਓ ਦੇ ਉੱਤੇ ਮਾਰ ਸਕਦੇ ਹੋ। ਪਰ ਇਸ ਵੀਡੀਓ ਦੇ ਵਿੱਚ ਇੱਕ ਖਾਸ ਗੱਲ ਹੈ, ਦੇਖਾਂਗੇ ਕਿ ਉਸ ਖਾਸ ਗੱਲ ਨੂੰ ਕਿਹੜਾ ਬੰਦਾ ਜਿਹੜਾ ਕਿ ਨੋਟ ਕਰਦਾ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਤੇ ਐਂਡ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗੂਗਾ, ਅਸੀਂ ਉਹਨਾਂ ਨੂੰ ਜ਼ਰੂਰ ਦੱਸਾਂਗੇ। ਅਸੀਂ ਪਹਿਲਾਂ ਪਖੰਡਵਾਦ ਦੀ ਗੱਲ ਕਰਦੇ ਹਾਂ, ਬਾਕੀ ਤੁਸੀਂ ਸਾਰੀ ਵੀਡੀਓ ਤੇ ਨਜ਼ਰ ਮਾਰ ਲਿਓ ਵੀ ਅਸੀਂ ਕਿਹੜੀ ਚੀਜ਼ ਇਸ ਦੇ ਵਿੱਚੋਂ ਖਾਸ ਨੋਟ ਕੀਤੀ ਹੈ। ਤਾਂ ਦੱਸ ਦਈਏ ਕਿ ਪਖੰਡਵਾਦ ਜਿਹੜਾ ਕਿ ਲਗਾਤਾਰ ਵੱਧਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਜਿਹੜੀ ਇਹ ਜਨਾਨੀ ਹੈ, ਇਸ ਦਾ ਦਾਅਵਾ ਕਿ ਉਸ ਦੇ ਵਿੱਚ ਮਾਤਾ ਆਉਂਦੀ ਹੈ, ਕਿਉਂਕਿ ਉਹ ਮਾਤਾ ਦੇ ਨਾਂ ਤੇ ਚੌਂਕੀ ਲਾਉਂਦੀ ਹੈ ਤੇ ਮਾਤਾ ਦੇ ਨਾਂ ਦੇ ਪੂਜਾ, ਭਗਤੀ, ਪਾਠ ਜੋ ਵੀ ਹੈ ਉਹ ਸਾਰਾ ਕੁਝ ਕਰਦੀ ਹੈ, ਜਿਸ ਕਰਕੇ ਉਹ ਲੋਕਾਂ ਦੇ ਜਿਹੜੇ ਕਿ ਦੁੱਖ ਦਰਦ ਦੂਰ ਕਰਦੀ ਹੈ, ਜਿਨ੍ਹਾਂ ਦੇ ਵਿੱਚ ਭੂਤ ਵੜੇ ਹੁੰਦੇ ਨੇ ਉਹਨਾਂ ਨੂੰ ਵੀ ਕੱਢਦੀ ਹੈ। ਕਿਉਂਕਿ ਇਹ ਵੀ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਇਸ ਮਾਤਾ ਦੇ ਕੋਲ ਇੱਕ ਜਨਾਨੀ ਆਉਂਦੀ ਆ ਤਾਂ ਉਹ ਸਿਰ ਘੁਮਾਉਂਦੀ ਨਜ਼ਰ ਆ ਰਹੀ ਹੈ, ਵਾਲ ਖੋਲ ਲੈਂਦੀ ਹੈ ਤੇ ਖੋਲ ਕੇ ਉਸ ਤੋਂ ਬਾਅਦ ਚੰਗਾ ਜਿਹੜਾ ਕਿ ਸਿਰ ਘੁਮਾਇਆ ਜਾਂਦਾ ਹੈ। ਤਾਂ ਉੱਥੇ ਜਿਹੜੇ ਹੋਰ ਲੋਕ ਇਹਦੇ ਭਗਤ ਮਾਤਾ ਦੇ ਆਏ ਹੋਏ ਨੇ, ਉਹ ਵੀ ਦੇਖਦੇ ਨੇ ਕਿ ਹਾਂ ਭਾਈ ਮਾਤਾ ਤੇ ਕੁਛ ਹੈਗਾ, ਦੇਖੋ ਕਿਵੇਂ ਭੂਤ ਕਰਦੇ, ਤਾਂ ਹੀ ਤਾਂ ਲੋਕ ਇਹਨਾਂ ਕੋਲ ਆ ਕੇ ਇਸ ਤਰੀਕੇ ਦੇ ਨਾਲ ਸਿਰ ਘੁਮਾਉਂਦੇ ਨੇ ਤੇ ਖੇਡਣ ਲੱਗ ਜਾਂਦੇ ਨੇ। ਇੱਕ ਨਹੀਂ ਭਾਈ, ਇੱਕ ਹੋਰ ਜਨਾਨੀ ਵੀ ਹੈ ਜਿਹੜੀ ਅਹ ਪੀਲਾ ਸੂਟ ਪਾਈ ਹੋਈ ਆ, ਉਹਦੇ 'ਚ ਵੀ ਕੁਛ ਆ ਜਾਂਦਾ ਤੇ ਉਹ ਵੀ ਇਸ ਮਾਤਾ ਨੂੰ ਦੇਖ ਕੇ ਜਿਹੜਾ ਕਿ ਸਿਰ ਘੁਮਾਉਣ ਲੱਗ ਜਾਂਦੀ ਹੈ। ਸਮਝ ਨਹੀਂ ਆਉਂਦੀ ਕਿ ਅਜਿਹਾ ਜਿਹੜੀਆਂ ਘਰੇ ਚੰਗੀਆਂ ਭਲੀਆਂ ਹੁੰਦੀਆਂ ਨੇ ਤਾਂ ਇਹਨਾਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਆ ਕੇ ਅਜਿਹਾ ਕੀ ਹੋ ਜਾਂਦਾ, ਕੀ ਇਹਨਾਂ ਦੇ ਮੰਤਰ ਮਾਰਿਆ ਜਾਂਦਾ ਹੈ ਕਿ ਇਹ ਸਿਰ ਘੁਮਾਉਣ ਲੱਗ ਜਾਂਦੀਆਂ ਨੇ। ਕੀ ਲੱਗਦਾ ਹੈ ਕਿ ਜਿਵੇਂ ਇਹ ਪਖੰਡਵਾਦ ਕਰਦੀਆਂ ਨੇ, ਸੱਚਮੁੱਚ ਇਹਨਾਂ ਦੇ ਵਿੱਚ ਕੋਈ ਚੀਜ਼ ਵੜੀ ਹੁੰਦੀ ਹੈ ਜੋ ਇਹਨਾਂ ਡੇਰਿਆਂ ਦੇ ਵਿੱਚ ਆ ਕੇ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਣ ਨਾਲ ਉਹ ਚੀਜ਼ ਜਿਹੜੀ ਕਿ ਇਹਨਾਂ ਦੇ ਸਾਹਮਣੇ ਟੱਪਣ ਲੱਗ ਜਾਂਦੀ ਹੈ? ਕਿ ਇਹ ਗੱਲ ਸੱਚੀ ਹੁੰਦੀ ਹੈ? ਕਿਉਂਕਿ ਹੁਣ ਤੱਕ ਦੀਆਂ ਜਿੰਨੀਆਂ ਵੀਡੀਓਜ਼ ਦੇਖੀਆਂ, ਉਹਨਾਂ ਵੀਡੀਓ ਦੇ ਵਿੱਚ ਐਕਸ਼ਨ ਵੈਕਸ਼ਨ ਤਾਂ ਸਾਰਿਆਂ ਦੇ ਇੱਕੋ ਜਿਹੇ ਹੀ ਹੁੰਦੇ ਨੇ ਵੀ ਸਾਰੇ ਵਾਲ ਖੋਲ ਕੇ ਆਪਦੇ ਸਿਰ ਸੁਰ ਜਿਹੇ ਘੁਮਾਉਣ ਲੱਗ ਜਾਂਦੇ ਨੇ। ਤਾਂ ਜਿਹੜੇ ਅਜਿਹੇ ਪਖੰਡੀ ਹੁੰਦੇ ਨੇ, ਚਾਹੇ ਉਹ ਮਾਤਾ ਬਣੀ ਹੋਵੇ, ਚਾਹੇ ਕੋਈ ਬਾਬਾ ਬਣਿਆ ਹੋਵੇ, ਜਿਨ੍ਹਾਂ ਨੇ ਡੇਰੇ ਤੁਹਾਡੇ ਸਿਰਾਂ ਦੇ ਉੱਤੇ ਖੋਲ ਲਏ, ਤਾਂ ਇਹਨਾਂ ਦੇ ਵੱਲੋਂ ਵੀ ਚੰਗਾ ਜਿਹੜਾ ਕਿ ਪੈਸਾ ਤੁਹਾਡੇ ਸਿਰ ਤੋਂ ਕਮਾਇਆ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੱਚ ਧੱਚ ਕੇ ਜਿਹੜੀ ਇਹ ਮਾਤਾ ਬੈਠੀ ਆ, ਲਾਲ ਸੂਟ ਪਾਇਆ ਹੋਇਆ, ਖਿੜਦੀ ਨਜ਼ਰ ਆ ਰਹੀ ਹੈ। ਤੇ ਫਿਰ ਅ, ਲੋਕ ਨੇ ਜਿਹੜੇ ਕਿ ਅ, ਇਸ ਡੇਰੇ ਦੇ ਵਿੱਚ ਜਿਹੜੇ ਕਿ ਆਏ ਹੋਏ ਨੇ। ਪਰ ਜਿਹੜੀ ਤੁਹਾਨੂੰ ਅਸੀਂ ਸਟਾਰਟਿੰਗ ਦੇ ਵਿੱਚ ਇੱਕ ਸਵਾਲ ਛੱਡਿਆ ਸੀ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਖਾਸ ਲੱਗਿਆ, ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਪੂਰੀ ਵੀਡੀਓ ਤੇ ਨਜ਼ਰ ਮਾਰੀ ਹੋਣੀ ਆ, ਤਾਂ ਸਭ ਤੋਂ ਵੱਧ ਇਸ ਡੇਰੇ ਦੇ ਵਿੱਚ ਜਨਾਨੀਆਂ ਬੈਠੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਬੰਦੇ ਵੀ ਨੇ, ਬੰਦਿਆਂ ਦੇ ਮੁਤਾਬਿਕ ਜਨਾਨੀਆਂ ਤਿੰਨ ਚਾਰ ਗੁਣਾ ਵੱਧ ਨੇ, ਬੰਦੇ ਤਾਂ ਗਿਣਵੇਂ ਤਿਣਵੇਂ ਚਾਰ ਪੰਜ ਜਾਣੇ ਹੀ ਹੋਣੇ ਨੇ, ਬਾਕੀ ਤਾਂ ਸਾਰੀਆਂ ਜਨਾਨੀਆਂ ਹੀ ਨੇ। ਤਾਂ ਕਹਿਣ ਦਾ ਮਤਲਬ ਇਹੀ ਹੈ ਕਿ ਡੇਰੇਬਾਜ਼ ਨੂੰ ਜੇ ਸਭ ਤੋਂ ਵੱਧ ਵਧਾਵਾ ਦਿੰਦੀਆਂ ਤਾਂ ਜਨਾਨੀਆਂ ਦਿੰਦੀਆਂ ਨੇ। ਹਾਲਾਂਕਿ ਮੇਰੀ ਗੱਲ ਦਾ ਚਲੋ ਕੋਈ ਜਨਾਨੀ ਗੁੱਸਾ ਵੀ ਕਰ ਸਕਦੀ ਹੈ ਵੀ ਭਾਈ ਤੂੰ ਐਵੇਂ ਕਿਉਂ ਕਿਹਾ, ਪਰ ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ। ਕਿਉਂਕਿ ਜਿਹੜੇ ਜਿੰਨੇ ਵੀ ਡੇਰੇ ਨੇ ਹੁਣ ਤੱਕ ਤੁਹਾਨੂੰ ਅਸੀਂ ਵੀਡੀਓ ਦਿਖਾਈਆਂ, ਤੁਸੀਂ ਸਾਰੀਆਂ ਵੀਡੀਓ ਦੇਖ ਲਿਓ, ਤੁਹਾਨੂੰ ਸਭ ਤੋਂ ਵੱਧ ਇਹਨਾਂ ਡੇਰੇਬਾਜ਼ ਦੇ ਵਿੱਚ ਜਨਾਨੀਆਂ ਬੈਠੀਆਂ ਨਜ਼ਰ ਆਉਣਗੀਆਂ। ਉਂਝ ਤਾਂ ਘਰੇ ਇਹਨਾਂ ਦੇ ਕਹਿੰਦੇ ਨੇ ਸਾਡੇ ਕੰਮ ਨਹੀਂ ਨਿਬੜਦੇ, ਪਤਾ ਨਹੀਂ ਡੇਰੇ 'ਚ ਕਿਵੇਂ ਵਿਹਲੀਆਂ ਹੋ ਕੇ ਆ ਜਾਂਦੀਆਂ ਨੇ। ਕੀ ਲੱਗਦਾ ਹੈ ਕਿ ਅਜਿਹਾ ਕੁਝ ਵੀ ਹੋ ਸਕਦਾ? ਪਰ ਲੋਕ ਕਿਉਂ ਪਖੰਡਵਾਦ ਦੇ ਵਿੱਚ ਜਿਹੜੇ ਕਿ ਫਸਦੇ ਜਾ ਰਹੇ ਨੇ, ਸਮਝ ਨਹੀਂ ਆਉਂਦੀ। ਬਾਕੀ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.